ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਚਮਤਕਾਰ, ਅਧਿਆਇ ਨੌਵਾਂ, ਸੋਢੀ ਮੇਹਰਬਾਨ ਦੀ ਈਰਖਾ। ਪ੍ਰਿਥੀ ਚੰਦ ਦਾ ਪੁੱਤਰ ਸੋਢੀ ਮੇਹਰਬਾਨ ਵੀ ਆਪਣੇ ਬਾਪ ਵਾਂਗੂ ਗੁਰੂ ਘਰ ਦਾ ਦੁਸ਼ਮਣ ਸਾਬਤ ਹੋਇਆ। ਉਹ ਚਾਚੇ ਦੇ ਪੁੱਤਰ ਭਰਾ ਦਾ ਪ੍ਰਤਾਪ ਦੇਖ ਕੇ ਸੜ ਬਲ ਕੋਲੇ ਹੋ ਗਿਆ। ਘਰ ਦੇ ਭੇਤੀ ਲੰਕਾ ਢਾਹੀ ਤੇ ਰਾਵਣ ਮਾਰਿਆ ਵਾਲੀ ਗੱਲ ਹੋਈ। ਮੁਗਲ ਹਾਕਮਾਂ ਕੋਲ ਜਾ ਕੇ ਸਤਿਗੁਰੂ ਜੀ ਦੇ ਵਿਰੁੱਧ ਸ਼ਿਕਾਇਤਾਂ ਕਰਨ ਲੱਗਾ। ਪੰਜਾਬ ਦੇ ਹਾਕਮ ਸਤਿਗੁਰੂ ਜੀ ਪਾਸੋਂ ਡਰਦੇ ਸਨ। ਕਿਸੇ ਨੂੰ ਹੌਸਲਾ ਨਹੀਂ ਸੀ ਪੈਂਦਾ ਕਿ ਕੋਈ ਸਤਿਗੁਰੂ ਜੀ ਵੱਲ ਅੱਖ ਪੁੱਟ ਕੇ ਦੇਖ ਸਕੇ। ਸਤਿਗੁਰੂ ਜੀ ਦੇ ਆਤਮਿਕ ਬਲ ਤੋਂ ਵੀ ਡਰਦੇ ਸਨ, ਪਰ ਸਿੱਖ ਸੈਨਾ ਨੂੰ ਦੇਖ ਕੇ ਤਾਂ ਭੈਭੀਤ ਹੋ ਜਾਂਦੇ ਸਨ। ਮਿਹਰਬਾਨ ਅੱਕ ਕੇ ਦਿੱਲੀ ਆ ਪੁੱਜਾ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਪਿੱਛੋਂ ਸਿੱਖ ਸੰਗਤਾਂ ਤੇ ਹਿੰਦੂਆਂ ਦੀਆਂ ਲਾਹਨਤਾਂ ਤੋਂ ਡਰਦਾ ਹੋਇਆ ਚੰਦੂ ਲਾਲ ਵੀ ਲਾਹੌਰੋਂ ਨਿਕਲ ਕੇ ਦਿੱਲੀ ਚਲਿਆ ਗਿਆ ਸੀ। ਉਸ ਪਾਪੀ ਦੇ ਪਾਪ ਹੀ ਉਸ ਦੀ ਆਤਮਾ ਨੂੰ ਡਰਾਈ ਜਾਂਦੇ ਸਨ। ਮਿਹਰਬਾਨ ਉਸ ਨੂੰ ਦਿੱਲੀ ਆ ਮਿਲਿਆ ਤੇ ਉਹਦੇ ਕੋਲ ਰੋਇਆ ਪਿੱਟਿਆ ਕਿ ਸਤਿਗੁਰੂ ਜੀ ਤਾਂ ਪੰਜਾਬ ਦੇ ਪਾਤਸ਼ਾਹ ਬਣ ਬੈਠੇ ਹਨ, ਆਪਣਾ ਤਖਤ ਰਚ ਲਿਆ ਹੈ, ਪਰਜਾ ਦੀ ਦੇਖਭਾਲ ਤੇ ਝਗੜਿਆਂ ਦਾ ਨਿਬੇੜਾ ਪਾਤਸ਼ਾਹਾਂ ਵਾਂਗ ਕਰਦੇ ਹਨ। ਮੈਂ ਦਰ ਬਦਰ ਧੱਕੇ ਖਾਂਦਾ ਫਿਰਦਾ ਹਾਂ। ਮਿਹਰਬਾਨ ਦੀ ਗੱਲ ਸੁਣ ਕੇ ਚੰਦੂ ਲਾਲ ਆਪ ਰੋਇਆ ਕਿ ਉਹ ਖੁਦ ਵੀ ਦੁਖੀ ਹੈ, ਕਿਉਂਕਿ ਉਹਦੀ ਕੁਆਰੀ ਲੜਕੀ ਉਹਦੇ ਘਰ ਹੈ। ਕੋਈ ਪੰਜਾਬ ਦਾ ਹਿੰਦੂ ਉਸ ਦੀ ਲੜਕੀ ਦਾ ਨਾਤਾ ਪ੍ਰਵਾਨ ਨਹੀਂ ਕਰਦਾ। ਕੁਆਰੀ ਧੀ ਦਾ ਬੂਹੇ ਬੈਠੇ ਰਹਿਣਾ ਮਾਪਿਆਂ ਵਾਸਤੇ ਭਿਆਨਕ ਦੁੱਖ ਦਾ ਕਾਰਨ ਹੈ। ਉਹਨਾਂ ਨੂੰ ਤਾਂ ਰੋਟੀ ਲਹੂ ਦੇ ਘੁੱਟਾਂ ਨਾਲ ਲੰਘਦੀ ਹੈ। ਸਾਰਾ ਜਗਤ ਉਸਨੂੰ ਗੁਰੂ ਨਿੰਦਕ, ਮਹਾ ਹਤਿਆਰਾ ਆਖ ਕੇ ਫਿਟਕਾਰਦੇ ਤੇ ਤਿਰਕਾਰਦੇ ਹਨ। ਜਦ ਉਹ ਘਰੋਂ ਬਾਹਰ ਨਿਕਲਦਾ ਹੈ ਤਾਂ ਕੋਈ ਹਿੰਦੂ ਇਸਤਰੀ ਮਰਦ ਉਸਦੇ ਮੱਥੇ ਨਹੀਂ ਲੱਗਦਾ। ਮਿਹਰਬਾਨ ਦੀਆਂ ਗੱਲਾਂ ਸੁਣ ਕੇ ਉਸਨੂੰ ਹੌਸਲਾ ਹੋਇਆ ਕਿ ਉਹ ਸਤਿਗੁਰੂ ਅਰਜਨ ਦੇਵ ਜੀ ਦੇ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਕੋਲੋਂ ਬਦਲਾ ਲੈ ਸਕਦਾ ਹੈ। ਬਾਦਸ਼ਾਹ ਕੋਲ ਰਿਪੋਰਟ ਕਰੇ, ਪਰ ਉਹਦੀ ਰਿਪੋਰਟ ਦੀ ਤਾਂ ਕੋਈ ਕੀਮਤ ਨਹੀਂ ਸੀ ਪੈ ਸਕਦੀ, ਕਿਉਂਕਿ ਉਹਦਾ ਪੰਜਾਬ ਨਾਲ ਕੋਈ ਸਬੰਧ ਨਹੀਂ ਸੀ। ਚੰਦੂ ਨੂੰ ਇਹ ਵੀ ਆਖਿਆ ਸੀ ਕਿ ਸਤਿਗੁਰੂ ਜੀ ਨੇ ਤੇਰੇ ਮਾਰਨ ਦੀ ਸੁਗੰਧ ਚੁੱਕੀ ਹੈ। ਉਹਨਾਂ ਨੇ ਐਸੇ ਆਦਮੀ ਪਾਲਤੂ ਰੱਖੇ ਹਨ ਜੋ ਸਮਾਂ ਤਾੜ ਕੇ ਤੇਰਾ ਘਾਤ ਕਰਨਗੇ। ਤਿਸ ਪਰਥਾਏ ਕਵੀ ਸੰਤੋਖ ਸਿੰਘ ਜੀ ਲਿਖਦੇ ਹਨ, ਸ਼੍ਰੀ ਅਰਜਨ ਤਨ ਤਿਆਗ ਸੁਧਾਰੇ, ਤਬ ਤੋਂ ਕ੍ਰੋਧ ਅਧਿਕ ਉਰ ਧਾਰੇ। ਦੇ ਖੜਗ ਨਿਜ ਗੁਰ ਮਹਿ ਪਾਏ, ਅੰਗ ਸੰਗ ਤਨ ਤਰਕਸ ਲਾਏ। ਰਾਖ ਲਈ ਸੈਨਾ ਸਮੁਦਾਈ, ਰਤਨ ਚੰਦ ਹਿਤ ਸਪਤ ਅਲਾਈ। ਸੂਰਜ ਪ੍ਰਕਾਸ਼। ਅੱਛਾ, ਜੇਕਰ ਉਹ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਮੈਨੂੰ ਮਾਰਨ ਦੀ ਸਹੁੰ ਖਾ ਚੁੱਕੇ ਹਨ ਤਾਂ ਮੈਂ ਉਹਨਾਂ ਨੂੰ ਪਹਿਲਾਂ ਹੀ ਬਿੱਲੇ ਲਾ ਦਿੰਦਾ ਹਾਂ। ਇਹ ਚੰਦੂ ਦਾ ਫੈਸਲਾ ਸੀ।
ਬਾਦਸ਼ਾਹ ਜਹਾਂਗੀਰ ਮੁਤਅੱਸਬੀ ਮੁਸਲਮਾਨ ਬਾਦਸ਼ਾਹ ਹੈ। ਉਹ ਇਸਲਾਮ ਦੇ ਵਾਧੇ ਵਾਸਤੇ ਸਭ ਕੁਝ ਕਰਨ ਨੂੰ ਤਿਆਰ ਹੈ। ਮੈਂ ਕੋਈ ਨਾ ਕੋਈ ਵਿਉਂਤ ਸੋਚਦਾ ਹਾਂ। ਜ਼ਰੂਰ ਕੋਈ ਵਿਉਂਤ ਸੋਚੀਂ, ਮਿਹਰਬਾਨ ਨੇ ਆਖਿਆ ਸੀ। ਮੈਂ ਸੱਚ ਆਖਦਾ ਹਾਂ, ਇਹ ਤਾਂ ਮੈਂ ਆਪ ਕੰਨੀਂ ਸੁਣਿਆ ਸੀ ਜਦ ਉਹਨਾਂ ਨੇ ਭਰੇ ਦੀਵਾਨ ਵਿੱਚ ਆਖਿਆ ਸੀ, ਜਿਨ੍ਹਾਂ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਸ਼ਟ ਦਿੱਤਾ ਤੇ ਸ਼ਹੀਦ ਕੀਤਾ ਹੈ, ਉਹਨਾਂ ਨੂੰ ਨਰਕਾਂ ਵੱਲ ਤੋਰਿਆ ਜਾਵੇਗਾ। ਢਿੱਲ ਕਰਨ ਨਾਲ ਹੋ ਸਕਦਾ ਹੈ ਉਹਨਾਂ ਦਾ ਜ਼ੋਰ ਪੈ ਜਾਵੇ। ਦੇਵਨੇਤ ਨਾਲ ਕਾਸਮ ਬੇਗ ਸੂਬੇਦਾਰ ਲਾਹੌਰ ਸਬੱਬ ਨਾਲ ਬਾਦਸ਼ਾਹ ਨੂੰ ਮਿਲਣ ਵਾਸਤੇ ਦਿੱਲੀ ਆਇਆ ਹੋਇਆ ਸੀ। ਉਹ ਵੀ ਸਤਿਗੁਰੂ ਜੀ ਦੇ ਵਿਰੁੱਧ ਰਿਪੋਰਟ ਕਰਨ ਵਾਸਤੇ ਦਿੱਲੀ ਪੁੱਜਾ ਸੀ। ਚੰਦੂ ਲਾਲ ਤੇ ਮਿਹਰਬਾਨ ਉਸ ਨੂੰ ਜਾ ਮਿਲੇ। ਉਸ ਨੇ ਕਾਸਮ ਬੇਗ ਨੂੰ ਹੋਰ ਗਰਮ ਕੀਤਾ ਤੇ ਉਸ ਨੇ ਸਤਿਗੁਰੂ ਜੀ ਵਿਰੁੱਧ ਇੱਕ ਚਿੱਠਾ ਲਿਖਿਆ, ਜਿਸ ਚਿੱਠੇ ਨੂੰ ਬਾਦਸ਼ਾਹ ਦੇ ਪੇਸ਼ ਕਰਨਾ ਸੀ। ਉਸ ਚਿੱਠੇ ਵਿੱਚ ਲਿਖਿਆ ਗਿਆ ਸੀ ਕਿ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਪਿਤਾ ਦੇ ਖੂਨ ਦਾ ਬਦਲਾ ਲੈਣ ਵਾਸਤੇ ਸੈਨਾ ਇਕੱਤਰ ਕਰਨੀ ਸ਼ੁਰੂ ਕਰ ਦਿੱਤੀ ਹੈ। ਉਸ ਨੇ ਅੰਮ੍ਰਿਤਸਰ ਵਿੱਚ ਕਿਲ੍ਹਾ ਤਿਆਰ ਕੀਤਾ ਹੈ, ਸ਼ਸਤਰ ਰੱਖੇ ਹਨ, ਘੋੜੇ ਇਕੱਤਰ ਕੀਤੇ ਹਨ ਅਤੇ ਸੁਤੰਤਰ ਬਾਦਸ਼ਾਹ ਬਣ ਬੈਠਾ ਹੈ। ਉਹ ਆਪਣੇ ਆਪ ਨੂੰ ਸੱਚਾ ਪਾਤਸ਼ਾਹ ਅਖਵਾਉਣ ਲੱਗ ਪਿਆ ਹੈ। ਬਾਦਸ਼ਾਹ ਸਲਾਮਤ ਨੇ ਜੇਕਰ ਇਸ ਪਾਸੇ ਧਿਆਨ ਨਾ ਦਿੱਤਾ ਤਾਂ ਉਹ ਹਿੰਦੂ ਰਾਜਿਆਂ ਦੇ ਨਾਲ ਮਿਲ ਕੇ ਮੁਗਲ ਹਕੂਮਤ ਦੇ ਵਿਰੁੱਧ ਬਗਾਵਤ ਕਰਾ ਦੇਵੇਗਾ ਤੇ ਉਹ ਦਿਨ ਦੂਰ ਨਹੀਂ ਜਦ ਸ਼ਾਇਦ ਬਾਦਸ਼ਾਹ ਸਲਾਮਤ ਪਾਸੋਂ ਤਾਜ ਤਖਤ ਖੋਹ ਲਿਆ ਜਾਵੇ। ਸਾਨੂੰ ਜਿੰਨੀ ਛੇਤੀ ਹੋਵੇ ਫੌਜ ਭੇਜ ਕੇ ਉਸ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ। ਮੇਰੇ ਪਾਸ ਐਨੀ ਫੌਜ ਨਹੀਂ ਜੋ ਮੈਂ ਉਸ ਦਾ ਮੁਕਾਬਲਾ ਕਰ ਲਵਾਂ। ਉਹ ਪਿਛਲੇ ਸਤਿਗੁਰਾਂ ਦੀ ਮਰਿਆਦਾ ਦੇ ਉਲਟ ਚੱਲ ਰਿਹਾ ਹੈ, ਪਰਜਾ ਨੂੰ ਬਾਦਸ਼ਾਹ ਦੇ ਵਿਰੁੱਧ ਭੜਕਾ ਰਿਹਾ ਹੈ। ਲਾਹੌਰ ਦੇ ਮੁਸਲਮਾਨ ਫਕੀਰ ਵੀ ਉਹਦੇ ਸਾਥੀ ਬਣ ਰਹੇ ਹਨ। ਹੋ ਸਕਦਾ ਹੈ ਭੋਲੇ ਭਾਲੇ ਮੁਸਲਮਾਨ ਵੀ ਉਸ ਦੇ ਨਾਲ ਰਲ ਜਾਣ, ਕਿਉਂਕਿ ਉਹ ਕਰਾਮਾਤ ਦਾ ਦਿਖਾਵਾ ਕਰਕੇ ਆਮ ਲੋਕਾਂ ਦੇ ਮਨਾਂ ਨੂੰ ਆਪਣੇ ਕਾਬੂ ਕਰ ਲੈਂਦਾ ਹੈ। ਬਾਦਸ਼ਾਹ ਨੇ ਜੇ ਹੋਰ ਕੁਝ ਜ਼ਿਆਦਾ ਪੁੱਛਗਿੱਛ ਕਰਨੀ ਹੋਵੇ ਤਾਂ ਉਸ ਦੇ ਭਰਾ ਸੋਢੀ ਮਿਹਰਬਾਨ ਕੋਲੋਂ ਪੁੱਛ ਲੈਣ। ਉਸਨੇ ਆਪਣੇ ਪਾਸ ਚੋਰ ਤੇ ਧਾੜਵੀ ਕਈ ਰੱਖੇ ਹਨ, ਜੋ ਰਾਹ ਜਾਂਦੇ ਲੋਕਾਂ ਨੂੰ ਲੁੱਟਦੇ ਹਨ। ਐਸੇ ਖਤਰਨਾਕ ਬਾਗੀ ਦਾ ਧਿਆਨ ਰੱਖਣਾ ਜ਼ਰੂਰੀ ਹੈ। ਚੰਗਾ ਤਾਂ ਹੈ ਕਿ ਉਸ ਨੂੰ ਦਿੱਲੀ ਸਦਵਾ ਕੇ ਜਾਂ ਕਤਲ ਕਰਵਾ ਦਿੱਤਾ ਜਾਵੇ ਜਾਂ ਨਜ਼ਰਬੰਦ ਕਰ ਲਿਆ ਜਾਵੇ। ਅਗਲੇ ਦਿਨ ਕਾਸਮ ਬੇਗ, ਚੰਦੂ ਲਾਲ ਤੇ ਮਿਹਰਬਾਨ ਜਹਾਂਗੀਰ ਬਾਦਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਹੋਏ ਤੇ ਲਿਖਿਆ ਹੋਇਆ ਚਿੱਠਾ ਬਾਦਸ਼ਾਹ ਦੇ ਅੱਗੇ ਰੱਖ ਦਿੱਤਾ। ਬਾਦਸ਼ਾਹ ਨੇ ਆਪਣੇ ਵਜ਼ੀਰ ਨੂੰ ਕਿਹਾ, ਸੁਣਾਓ ਕੀ ਸ਼ਿਕਾਇਤ ਹੈ? ਜਦ ਸਾਰਾ ਚਿੱਠਾ ਪੜ੍ਹਿਆ ਗਿਆ ਤਾਂ ਬਾਦਸ਼ਾਹ ਸੁਣ ਕੇ ਕ੍ਰੋਧ ਵਿੱਚ ਆ ਗਿਆ। ਬਾਦਸ਼ਾਹ ਨੇ ਕਿਹਾ, ਉਸ ਗੁਰੂ ਅਰਜਨ ਜੀ ਦਾ ਪੁੱਤਰ ਹੈ ਤੇ ਜਿਉਂਦਾ ਹੈ? ਕੀ ਉਹ ਗੁਰਗੱਦੀ ਅਤੇ ਚਲਦੀ ਹੈ?
ਵਜ਼ੀਰ ਖਾਨ ਨੂੰ ਕਹੋ, ਸੈਨਾ ਲੈ ਕੇ ਅੰਮ੍ਰਿਤਸਰ ਪੁੱਜੇ ਤੇ ਉਸ ਨੂੰ ਫੜ ਕੇ ਮੇਰੇ ਹਾਜ਼ਰ ਕਰੇ। ਇਹ ਦੁਕਾਨ ਬੰਦ ਕਰਨੀ ਹੋਵੇਗੀ। ਵਜ਼ੀਰ ਖਾਨ ਲਾਗੇ ਬੈਠਾ ਸੀ। ਉਸ ਨੇ ਦਰਬਾਰ ਵਿੱਚ ਖਲੋ ਕੇ ਅਰਜ਼ ਕੀਤੀ, ਬਾਦਸ਼ਾਹ ਸਲਾਮਤ, ਉਹ ਇੱਕ ਨੇਕ ਪੁਰਸ਼ ਹੈ। ਹਿੰਦੂ ਮੁਸਲਮਾਨ ਦੋਵੇਂ ਉਸ ਨਾਲ ਹਿੱਤ ਕਰਦੇ ਹਨ। ਇਹ ਰਿਪੋਰਟਾਂ ਝੂਠੀਆਂ ਪ੍ਰਤੀਤ ਹੁੰਦੀਆਂ ਹਨ। ਖੁਦਾ ਦੇ ਬੰਦਿਆਂ ਨੂੰ ਤੰਗ ਨਹੀਂ ਕਰਨਾ ਚਾਹੀਦਾ। ਉਹ ਤਾਂ ਹਿੰਦੂ ਤੇ ਮੁਸਲਮਾਨਾਂ ਨੂੰ ਇੱਕ ਥਾਂ ਮਿਲ ਕੇ ਬੈਠਣ ਤੇ ਇੱਕ ਦੂਸਰੇ ਨਾਲ ਮਿਲ ਕੇ ਦੁੱਖ ਸੁੱਖ ਦੇ ਭਾਈਵਾਲ ਬਣਨ ਦੀ ਸਿੱਖਿਆ ਦਿੰਦੇ ਹਨ। ਬੁੱਤ ਪੂਜਾ, ਚੋਰੀ, ਨਸ਼ੇ ਦੀ ਵਰਤੋਂ, ਨਿੰਦਾ, ਚੁਗਲੀ, ਬਖੀਲੀ, ਪਾਪ ਕਰਨ ਤੋਂ ਲੋਕਾਂ ਨੂੰ ਰੋਕਦੇ ਹਨ। ਐਸੇ ਮਹਾਂਪੁਰਸ਼ ਤੇ ਖੁਦਾ ਦੇ ਪਿਆਰੇ ਨੂੰ ਤੰਗ ਕਰਨ ਨਾਲ ਬਾਦਸ਼ਾਹ ਸਲਾਮਤ ਨੂੰ ਨੁਕਸਾਨ ਪਹੁੰਚੇਗਾ। ਵਜ਼ੀਰ ਖਾਨ ਦੇ ਇਨ੍ਹਾਂ ਵਾਕਾਂ ਵੱਲ ਕਿਸੇ ਕੋਈ ਧਿਆਨ ਨਾ ਦਿੱਤਾ। ਉਹ ਸਾਰੀ ਦੁਸ਼ਟਾਂ ਦੀ ਸਭਾ ਸੀ। ਬਾਦਸ਼ਾਹ ਇਹ ਆਖ ਕੇ ਦਰਬਾਰ ਵਿੱਚੋਂ ਉੱਠ ਬੈਠਾ, ਵਜ਼ੀਰ ਖਾਂ ਜਾ ਕੇ ਗੁਰੂ ਹਰਗੋਬਿੰਦ ਜੀ ਨੂੰ ਗ੍ਰਿਫਤਾਰ ਕਰਕੇ ਲਿਆਵੇ ਤੇ ਮੇਰੇ ਪੇਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।